ਜਵਰ ਸ਼ਤਰ ਤਖਤ ਦੇ ਮਾਲਕ ਜੋਗ ਜੋਗ ਅਟਲ ਲੋਕ ਪਰਲੋਕ ਦੇ ਰਾਖੇ ਜਵਰ ਸ਼ਤਰ ਤਖਤ ਦੇ ਮਾਲਕ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਚ ਧੜ ਬੈਠੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਸਿੱਖ ਸੈਂਟਰ ਗੁਰਦੁਆਰਾ ਸਾਹਿਬ ਵਿਖੇ ਆਪਾਂ ਹਾਜ਼ਰੀਆਂ ਭਰ ਰਹੇ ਹਾਂ ਇਸ ਅਸਥਾਨ ਦੇ ਨਾਲ ਇਸ ਕਰਕੇ ਵੀ ਸਨੇਹ ਹੈ ਇਹ ਸਭ ਤੋਂ ਪਹਿਲਾ ਇਨਵੀਟੇਸ਼ਨ 2018 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਵੱਲੋਂ ਮੈਨੂੰ ਗਿਆ ਸੀ ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਸ਼ੁੱਕਰਵਾਰ ਨੂੰ ਮੈਨੂੰ ਇਨਵੀਟੇਸ਼ਨ ਲੈਟਰ ਗਿਆ ਸੀ ਸ਼ਨੀਵਾਰ ਮੈਂ ਅਪਲਾਈ ਕੀਤਾ ਸੀ ਤੇ ਸੋਮਵਾਰ 10 ਮਿੰਟਾਂ ਚ ਮੈਨੂੰ ਵੀਜ਼ਾ ਹੋ ਗਿਆ ਸੀ ਉਸੇ ਦਿਨ ਹੀ ਫਿੰਗਰ ਉਸੇ ਦਿਨ ਇੰਟਰਵਿਊ ਹੋ ਗਈ ਸੀ 4 ਦਿਨਾਂ ਦੇ ਵਿੱਚ ਹੀ ਮੈਨੂੰ ਅਮਰੀਕਨ ਅਬੈਂਸੀ ਨੇ ਵੀਜ਼ਾ ਦਿੱਤਾ ਸੀ ਗੁਰਦਰ ਸਾਹਿਬ ਦੇ ਇਨਵੀਟੇਸ਼ਨ ਦੇ ਉੱਤੇ ਇਸ ਕਰਕੇ ਜਦੋਂ ਇੱਥੇ ਆਈ ਦਾ ਤੇ ਆਪਣਾ ਪੰਜਾ ਲੱਗਦਾ ਅੱਜ ਅਸੀਂ ਬੈਠੇ ਆ ਇੱਕ ਇੰਸਟੀਟਿਊਸ਼ਨ ਹੁੰਦਾ ਜਿਹਨੂੰ ਕਹਿੰਦੇ ਆ ਸੰਸਥਾ ਕਿਸੇ ਵੀ ਧਰਮ ਦੇ ਕਿਸੇ ਵੀ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇੰਸਟੀਟਿਊਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਜਦੋਂ ਅਸੀਂ ਦੂਸਰੇ ਧਰਮਾਂ ਨੂੰ ਪੜ੍ਹਦੇ ਹਾਂ ਤੇ ਉਸ ਧਰਮ ਦੇ ਬਾਨੀਆਂ ਨੇ ਇੰਸਟੀਟਿਊਸ਼ਨ ਨਹੀਂ ਸੀ ਬਣਾਏ ਕੇਵਲ ਸਿਧਾਂਤ ਸਥਾਪਿਤ ਕੀਤੇ ਸੀ ਚਾਹੇ ਉਹ ਹਜ਼ਰਤ ਮੁਹੰਮਦ ਸਾਹਿਬ ਸਨ ਚਾਹੇ ਉਹ ਯਿਸੂ ਮਸੀਹ ਸਨ ਚਾਹੇ ਸਨਾਤਨ ਮਤ ਦੇ ਦੇਵੀ ਦੇਵਤੇ ਯਹ ਇਬਰਾਹਿਮ ਜੀ ਸਨ ਯਹ ਮੂਸਾ ਜੀ ਸਨ ਉਹਨਾਂ ਦੇ ਪਰਉਪਕਾਰਾਂ ਨੇ ਕਿਸੇ ਨੇ 100 ਸਾਲ ਬਾਅਦ ਕਿਸੇ ਨੇ 200 ਸਾਲ ਬਾਅਦ ਕਿਸੇ ਨੇ 300 ਸਾਲ ਬਾਅਦ ਇੰਸਟੀਟਿਊਸ਼ਨ ਸਥਾਪਿਤ ਕੀਤੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਡੇ ਬਾਨੀਆਂ ਦਾ ਪੈਗਾਮ ਜਿਹੜਾ ਹੈ ਦੁਨੀਆ 'ਚ ਫੈਲਣਾ ਚਾਹੀਦਾ ਹੈ ਉਹਨਾਂ ਨੇ ਇੰਸਟੀਟਿਊਸ਼ਨਸ ਬਣਾਈ ਸੰਸਥਾਵਾਂ ਬਣਾਈਆਂ ਸਾਡੇ ਗੁਰੂ ਸਾਹਿਬਾਨ ਨੇ ਵੀ ਆਪਣੀ ਹਯਾਤੀ ਚ ਸਾਨੂੰ ਸੰਸਥਾਵਾਂ ਬਣਾ ਕੇ ਦਿੱਤੀਆਂ ਇਹ ਸਾਡੀ ਖੁਸ਼ਕਿਸਮਤੀ ਹੈ ਬਾਕੀ ਧਰਮਾਂ ਦੇ ਅੰਦਰ ਉਹਨਾਂ ਦੇ ਬਾਨੀਆਂ ਨੇ ਇੰਸਟੀਟਿਊਸ਼ਨਸ ਨਹੀਂ ਬਣਾਏ ਉਹਨਾਂ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਲੋਅਰ ਸੀ ਉਹਨਾਂ ਨੇ ਬਣਾਏ ਪਰ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਦਿੱਤੇ ਇੰਸਟੀਟਿਊਸ਼ਨਸ ਗੁਰਦੁਆਰਾ ਇਹ ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਹੈ ਸ੍ਰੀ ਅਕਾਲ ਤਖਤ ਸਾਹਿਬ ਇਹ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਹੈ। ਲੰਗਰ, ਪੰਗਤ, ਸੰਗਤ ਇਹ ਸਾਰੀ ਜਿਹੜੀ ਇੰਸਟੀਟਿਊਸ਼ਨਸ ਹੈ ਇਹ ਗੁਰੂ ਸਾਹਿਬ ਨੇ ਸਾਨੂੰ ਦਿੱਤੇ। ਤੇ ਕੁਝ ਇੰਸਟੀਟਿਊਸ਼ਨਸ ਅਸੀਂ ਆਪ ਬਣਾਏ ਆ ਜਾਂ ਸਾਡੇ ਬਜ਼ੁਰਗਾਂ ਨੇ ਬਣਾਏ ਆ। ਜਿਹਦੇ ਵਿੱਚ ਸਿੰਘ ਸਭਾ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ। ਜਾਂ ਹੋਰ ਸਾਡੀਆਂ ਜਿਹੜੀਆਂ ਜਥੇਬੰਦੀਆਂ ਸੰਸਥਾਵਾਂ ਹੋ ਗਈਆਂ। ਚਾਹੇ ਗੁਰੂ ਸਾਹਿਬਾਨ ਦੇ ਬਣਾਏ ਇੰਸਟੀਟਿਊਸ਼ਨਸ ਹੈ ਚਾਹੇ ਸਾਡੇ ਬਜ਼ੁਰਗਾਂ ਦੇ ਬਣਾਏ ਇੰਸਟੀਟਿਊਸ਼ਨਸ ਹੈ ਦੋਨੇ ਹੀ ਸਾਡੇ ਫਲਸਫੇ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਬੈਟਰ ਹੈ ਸਹਾਈ ਹੋਏ ਹੈ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਅਸੀਂ ਬੈਠੇ ਆ ਇਹ ਵੀ ਇੱਕ ਇੰਸਟੀਟਿਊਸ਼ਨਸ ਹੈ ਇਹ ਬਿਲਡਿੰਗ ਗੁਰਦੁਆਰਾ ਨਹੀਂ ਹੈ ਜੇ ਬਿਲਡਿੰਗ ਗੁਰਦੁਆਰਾ ਹੁੰਦੀ ਤੇ ਬਿਲਡਿੰਗਾਂ ਤਾਂ ਇੱਥੇ ਬਹੁਤ ਐ ਸਟਰੀਟ ਦੇ ਉੱਤੇ ਇਹ ਬਿਲਡਿੰਗ ਇਸ ਕਰਕੇ ਗੁਰਦੁਆਰਾ ਹੈ ਕਿਉਂਕਿ ਇੱਥੇ ਇੱਕ ਸਿਧਾਂਤ ਸਥਾਪਿਤ ਹੈ। ਇੱਕ ਪਰੰਪਰਾ ਸਥਾਪਿਤ ਹੈ, ਇੱਕ ਮਰਿਆਦਾ ਸਥਾਪਿਤ ਹੈ। ਸਿਧਾਂਤ, ਪਰੰਪਰਾ, ਮਰਿਆਦਾ ਇਹ ਇਸ ਬਿਲਡਿੰਗ ਨੂੰ ਇੱਕ ਇੰਸਟੀਟਿਊਸ਼ਨਸ ਬਣਾਉਂਦੇ ਨੇ, ਸਿੱਖ ਇੰਸਟੀਟਿਊਸ਼ਨਸ ਬਣਾਉਂਦੇ ਨੇ। ਤੇ ਜੇ ਉਥੋਂ ਸੀ ਸਿਧਾਂਤ ਚੱਕ ਲਈਏ। ਜਾਂ ਪਰੰਪਰਾ, ਜਾਂ ਮਰਿਆਦਾ ਤੇ ਕੀ ਬਣ ਜੂਗਾ ਕੁਝ ਵੀ ਨਹੀਂ ਤਾਂ ਜਿਹੜੀ ਮੈਨੇਜਮੈਂਟ ਹੈ ਉਹਦੀ ਇਹ ਜ਼ਿੰਮੇਵਾਰੀ ਹੈ ਕਿ ਇਸ ਇੰਸਟੀਚਿਊਸ਼ਨਸ ਦੇ ਵਿੱਚ ਸਿਧਾਂਤ ਪਰੰਪਰਾ ਮਰਿਆਦਾ ਇਹ ਕਾਇਮ ਰਹੇ ਤੇ ਜਿੰਨਾ ਚਿਰ ਮੈਨੇਜਮੈਂਟ ਸਿਧਾਂਤ ਪਰੰਪਰਾ ਤੇ ਮਰਿਆਦਾ ਨੂੰ ਬਰਕਰਾਰ ਰੱਖਦੀ ਹੈ ਉਹ ਇੰਸਟੀਚਿਊਸ਼ਨਸ ਬਲੰਦੀਆਂ ਛੋਂਦਾ ਤੇ ਜਦੋਂ ਸਿਧਾਂਤ ਪਰੰਪਰਾ ਮਰਿਆਦਾਆਂ ਕਿਰਨੀਆਂ ਸ਼ੁਰੂ ਹੋ ਜਾਂਦੀਆਂ ਹੈ ਉਦੋਂ ਇੰਸਟੀਟਿਊਸ਼ਨਸ ਦੇ ਵਿੱਚ ਨਿਵਾਨ ਆ ਜਾਂਦੀ ਹੈ ਔਰ ਕਈ ਵਾਰੀ ਇੰਸਟੀਟਿਊਸ਼ਨਸ ਖਤਮ ਹੋ ਜਾਂਦਾ ਹਾਂ ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਖਤਮ ਨਹੀਂ ਹੋਣਾ ਕਿਉਂਕਿ ਉਹ ਗੁਰੂ ਸਾਹਿਬ ਨੇ ਜਿਹੜੇ ਇੰਸਟੀਟਿਊਸ਼ਨਸ ਬਣਾਏ ਹੈ ਉਹ ਸਥਾਈ ਇੰਸਟੀਟਿਊਸ਼ਨ ਬਣਾਏ ਗੁਰਦੁਆਰਾ ਕਦੇ ਖਤਮ ਨਹੀਂ ਹੋਣਾ ਲੰਗਰ ਕਦੇ ਖਤਮ ਨਹੀਂ ਹੋਣਾ ਸੰਗਤ ਕਦੇ ਖਤਮ ਨਹੀਂ ਹੋਣੀ ਪੰਗਤ ਕਦੇ ਖਤਮ ਨਹੀਂ ਹੋਣੀ ਔਰ ਸ੍ਰੀ ਅਕਾਲ ਤਖਤ ਸਾਹਿਬ ਕਦੇ ਖਤਮ ਨਹੀਂ ਹੋਣਾ ਕਿਉਂ ਕਿਉਂਕਿ ਇਹ ਇੰਸਟੀਟਿਊਸ਼ਨਸ ਗੁਰੂ ਸਾਹਿਬ ਨੇ ਸਥਾਪਿਤ ਕੀਤੀ ਜਿਹੜੇ ਸਾਡੇ ਬਣਾਏ ਆ ਸਾਡੇ ਬਜ਼ੁਰਗਾਂ ਨੇ ਬਣਾਏ ਆ ਸਾਡੇ ਦਾਨਿਆਂ ਨੇ ਬਣਾਏ ਆ ਉਹਨਾਂ ਚ ਜਿੰਨਾ ਚਿਰ ਸਿਧਾਂਤ ਕਾਇਮ ਹੈ ਪਰੰਪਰਾ ਕਾਇਮ ਹੈ ਮਰਿਆਦਾ ਕਾਇਮ ਹੈ ਉਹ ਚੱਲਦੇ ਰਹਿਣਗੇ ਤੇ ਜੇ ਸਿਧਾਂਤ ਪਰੰਪਰਾ ਮਰਿਆਦਾ ਉੱਥੋਂ ਖਿਸਕਦੀ ਹੈ ਤੇ ਫਿਰ ਉਵੇਂ ਹੀ ਖਤਮ ਹੋ ਜਾਣਗੇ ਜਿਵੇਂ ਮਸੰਦ ਪ੍ਰਥਾ ਖਤਮ ਹੋ ਗਈ ਸੀ ਜਾਂ ਮਹੰਤ ਪ੍ਰਥਾ ਖਤਮ ਹੋ ਗਈ ਸੀ ਤੇ ਨਵੇਂ ਪੈਦਾ ਹੋਣਗੇ ਮੈਂ ਤੁਹਾਨੂੰ ਇੰਗਲੈਂਡ ਦੇ ਇਤਿਹਾਸ ਦੇ ਵਿੱਚੋਂ ਇੱਕ ਕਹਾਣੀ ਦੀ ਉਦਾਹਰਣ ਦੇਣ ਲੱਗਾ ਇੰਗਲੈਂਡ ਦੇ ਵਿੱਚ ਜਿਹੜੀ ਚਰਚ ਹੈ ਉਹ ਕਾਰਡੀਨਲ ਚਰਚ ਹੈ ਜਦੋਂ ਕਿੰਗਰਮ ਸੀ ਉਸ ਵਕਤ ਉਸ ਚਰਚ ਦਾ ਜਿਹੜਾ ਪੋਪ ਹੁੰਦਾ ਸੀ ਉਹ ਸਟੇਟ ਦਾ ਪ੍ਰੈਜ਼ੀਡੈਂਟ ਵੀ ਹੁੰਦਾ ਸੀ ਪ੍ਰਧਾਨ ਮੰਤਰੀ ਪ੍ਰਾਈਮ ਮਿਨਿਸਟਰ ਸੌਰੀ ਪ੍ਰਾਈਮ ਮਿਨਿਸਟਰ ਜਿਹੜਾ ਵੀ ਚਰਚ ਦਾ ਪੋਪ ਹੁੰਦਾ ਸੀ ਉਹ ਪ੍ਰਾਈਮ ਮਿਨਿਸਟਰ ਹੁੰਦਾ ਸੀ ਇੱਕ ਵਾਰੀ ਕੀ ਹੋਇਆ ਕਿ ਜਿਹੜਾ ਕਿੰਗ ਸੀ ਉਸ ਨੂੰ ਕਿਸੇ ਨੌਜਵਾਨ ਦੀ ਦੱਸ ਪਾਈ ਗਈ ਕਿ ਇੱਕ ਬਹੁਤ ਇੰਟੈਲੀਜੈਂਟ ਨੌਜਵਾਨ ਹੈ ਉਸ 16 17 ਸਾਲ ਦਾ ਲੇਕਿਨ ਗਰੀਬ ਪਰਿਵਾਰ ਚੋਂ ਹੈ ਜੇ ਉਹਦੀ ਹੈਲਪ ਕੀਤੀ ਜਾਏ ਤੇ ਬਹੁਤ ਇੰਟੈਲੀਜੈਂਟ ਜਿਹੜਾ ਹੈ ਉਹ ਪਰਸਨ ਬਣ ਸਕਦਾ ਹੈ ਠੀਕ ਹੈ ਉਨੇ ਕੇ ਲਿਆਉ ਉਹਨੇ ਉਸ ਨੌਜਵਾਨ ਨੂੰ ਲਿਆਂਦਾ ਆਪਣੀ ਸਟੇਟ ਦੇ ਖਰਚੇ ਦੇ ਉੱਤੇ ਉਹਦੀ ਪੜ੍ਹਾਈ ਦਾ ਪ੍ਰਬੰਧ ਕੀਤਾ ਉਹਨੇ ਇੱਕ ਅੱਛਾ ਸਕਾਲਰ ਵਿਦਵਾਨ ਬਣਾ ਲਿਆ ਵਿਦਵਾਨ ਬਣਾਉਣ ਤੋਂ ਬਾਅਦ ਉਸ ਕਿੰਗ ਨੇ ਉਸ ਰਾਜੇ ਨੇ ਉਸ ਬਾਦਸ਼ਾਹ ਨੇ ਉਹਨੂੰ ਚਰਚ ਦਾ ਪੋਪ ਬਣਾਤਾ ਜਦੋਂ ਚਰਚ ਦਾ ਉਹ ਪੋਪ ਬਣ ਗਿਆ ਤੇ ਆਟੋਮੈਟਿਕਲੀ ਉਹ ਪ੍ਰਾਈਮ ਮਿਨਿਸਟਰ ਵੀ ਬਣ ਗਿਆ ਜਦੋਂ ਪ੍ਰਾਈਮ ਮਿਨਿਸਟਰ ਬਣ ਗਿਆ ਨਾਲ ਪੋਪ ਬਣ ਗਿਆ ਤੇ ਉਸ ਨੇ ਆਪਣੀ ਸਟੇਟ ਦੀ ਔਰ ਆਪਣੇ ਸਟੇਟ ਦੇ ਬਾਦਸ਼ਾਹ ਦੀ ਬਹੁਤ ਖਿਦਮਤ ਕੀਤੀ ਬਹੁਤ ਖਿਦਮਤ ਸਟੇਟ ਨੂੰ ਉੱਪਰ ਲਿਜਾਣ ਲਈ ਉਸ ਨੇ ਟਿੱਲ ਲਾਤਾ ਜੋਰ ਲਾਤਾ ਦਿਨ ਰਾਤ ਲੱਗਿਆ ਰਹਿੰਦਾ ਸੀ ਇੱਕ ਲਾਅ ਹੈ 크ਿਸਚਨ ਲਾਅ ਹੈ ਕਿ ਇੱਕ ਬੰਦਾ ਇੱਕ ਪਤਨੀ ਦੇ ਹੁੰਦੇ ਦੂਜਾ ਵਿਆਹ ਨਹੀਂ ਕਰਾ ਸਕਦਾ ਇਹ ਜਿਹੜਾ ਦੁਨੀਆ ਭਰ ਦੇ ਵਿੱਚ ਸਥਾਪਿਤ ਇਹ ਲਾਅ ਹੈ ਨਾ ਬੇਸਿਕਲੀ ਕ੍ਰਿਸ਼ਨਾਂ ਦਾ ਇਹ ਰਿਲੀਜੀਅਸ ਲਾਅ ਹੈ ਇਹ ਧਾਰਮਿਕ ਲਾਅ ਹੈ ਧਾਰਮਿਕ ਕਾਨੂੰਨ ਹੈ ਇਹ ਕ੍ਰਿਸ਼ਨ ਦਾ ਕਿਉਂਕਿ ਦੁਨੀਆ 'ਚ ਇਹਨਾਂ ਨੇ ਰਾਜ ਕੀਤਾ ਇਸ ਕਰਕੇ ਆਪਣਾ ਇਹਨਾਂ ਨੇ ਧਾਰਮਿਕ ਲਾਅ ਨੂੰ ਦੁਨੀਆ 'ਚ ਸਥਾਪਿਤ ਕੀਤਾ ਚੰਗਾ ਸੀ ਇਸ ਕਰਕੇ ਦੁਨੀਆ 'ਚ ਪ੍ਰਵਾਨ ਵੀ ਚੜ ਗਿਆ ਉਹ ਜਿਹੜਾ ਬਾਦਸ਼ਾਹ ਸੀ ਨਾ ਉਸ ਦਾ ਇੱਕ ਲੜਕੀ ਦੇ ਨਾਲ ਮੋਹ ਮੁਹੱਬਤ ਜਿਹੜਾ ਸੀ ਪੈਦਾ ਹੋ ਗਿਆ ਹੋਨੇ ਕਾ ਮੈਂ ਸ਼ਾਦੀ ਕਰਨੀ ਹੈ ਪਰ ਪ੍ਰੋਬਲਮ ਇਹ ਆ ਗਈ ਕਿ ਉਹਦੀ ਪਹਿਲੀ ਪਤਨੀ ਸੀ ਔਰ ਪਤਨੀ ਨੂੰ ਤਲਾਕ ਦਿੱਤੇ ਬਿਨਾ ਉਹ ਦੂਜਾ ਵਿਆਹ ਨਹੀਂ ਸੀ ਕਰਾ ਸਕਦਾ ਪਤਨੀ ਨੂੰ ਉਹ ਤਲਾਕ ਦੇ ਨਹੀਂ ਸੀ ਸਕਦਾ ਹੁਣ ਕਰੇ ਕੀ ਉਸ ਪੋਪ ਨੂੰ ਕਹਿੰਦਾ ਕਹਿੰਦਾ ਤੂੰ ਇੱਕ ਫਤਵਾ ਜਾਰੀ ਕਰ ਕਿ ਕਿੰਗ ਨੂੰ ਅਧਿਕਾਰ ਹੈ ਇੱਕ ਪਤਨੀ ਦੇ ਹੁੰਦਿਆਂ ਬਿਨਾ ਤਲਾਕ ਦਿੱਤੇਆਂ ਦੂਜਾ ਵਿਆਹ ਕਰਾਉਣ ਦਾ ਕਿੰਗ ਨੂੰ ਅਧਿਕਾਰ ਹੈ ਬਾਕੀਆਂ ਨੂੰ ਨਹੀਂ ਹੋ ਸਕਦਾ ਉਹ ਕਹਿੰਦਾ ਜੀ ਇਹ ਕਿਵੇਂ ਹੋ ਸਕਦਾ ਇਹ ਤਾਂ ਸਾਡਾ ਸਿਧਾਂਤ ਹੈ ਇਹ ਤਾਂ ਸਾਡੀ ਮਰਿਆਦਾ ਸਾਡੀ ਪਰੰਪਰਾ ਹੈ ਉਹ ਕਹਿੰਦਾ ਵੀ ਦੇਖ ਮੈਂ ਤੈਨੂੰ ਲਾਇਆ ਤੈਨੂੰ ਮੈਂ ਕਿੱਥੋਂ ਚੁੱਕ ਕੇ ਲਿਆਂਦਾ ਧੁੱਖਾ ਮਰਦਾ ਸੀ ਆਪਦੇ ਘਰੇ ਤੂੰ ਤੈਨੂੰ ਮੈਂ ਪੜਾਇਆ ਤੈਨੂੰ ਮੈਂ ਲਿਖਾਇਆ ਤੈਨੂੰ ਮੈਂ ਪੋਪ ਬਣਾਇਆ ਕੰਟਰੀ ਦਾ ਪ੍ਰੈਜ਼ੀਡੈਂਟ ਪ੍ਰਾਈਮ ਮਿਨਿਸਟਰ ਬਣਾਇਆ ਤੂੰ ਮੇਰੇ ਲਈ ਇੰਨਾ ਨਹੀਂ ਕਰ ਸਕਦਾ ਉਹ ਕਹਿੰਦਾ ਬਾਦਸ਼ਾਹ ਮੈਂ ਤੇਰੀ ਖੇਦਮਤ ਬਹੁਤ ਕੀਤੀ ਐ ਸਟੇਟ ਦੀ ਬਹੁਤ ਖੇਦਮਤ ਕੀਤੀ ਐ ਪਰ ਮੈਂ ਸਿਧਾਂਤ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ ਕਹਿੰਦਾ ਵੀ ਇਹ ਤਾਂ ਤੈਨੂੰ ਕਰਨਾ ਪਊਗਾ ਜਾਂ ਤਾਂ ਤੂੰ ਇਹ ਫਤਵਾ ਦੇ ਮੇਰੇ ਹੱਕ ਚ ਜੇ ਨਹੀਂ ਤੂੰ ਮੈਨੂੰ ਫਤਵਾ ਦਿੰਦਾ ਤੇ ਮੇਰੇ ਕੋਲੇ ਅਧਿਕਾਰ ਐ ਤੈਨੂੰ ਟਰਮੀਨੇਟ ਕਰਨ ਦਾ ਉਹਨੇ ਸੋਚਿਆ ਵੀ ਇਹ ਇੰਸਟੀਟਿਊਸ਼ਨ ਸਿਧਾਂਤ ਦੇ ਸਿਰ ਤੇ ਖੜਾ ਐ ਤੇ ਜੇ ਮੈਂ ਇਹ ਸਿਧਾਂਤ ਛੱਡਦਾ ਇਹ ਇੰਸਟੀਟਿਊਸ਼ਨ ਤਬਾਹ ਹੋ ਜਾਊਗਾ ਮੈਨੇ ਜਵਾਬ ਦੇਣਾ ਚਾਹੀਦਾ ਉਹਨੇ ਜਵਾਬ ਦਿੱਤਾ ਉਹਨੇ ਉਹਨੂੰ ਟਰਮੀਨੇਟ ਕਰਤਾ ਟਰਮੀਨੇਟ ਕਰਨ ਤੋਂ ਬਾਅਦ ਉਹਦਾ ਘਰ-ਬਾਰ ਤਾਂ ਖੋਣਾ-ਖੋਣਾ ਸੀ ਉਹਦੇ ਕੱਪੜੇ ਵੀ ਲਵਾ ਲੇ ਬਾਦਸ਼ਾਹ ਨੇ ਤੇ ਉਹ ਇੱਕ ਕੱਪੜੇ ਦੇ ਨਾਲ ਆਪਣਾ ਤੰਗ ਧੱਕ ਕੇ ਨਾ ਚਾਦਰ ਉੱਤੇ ਲੈ ਕੇ ਤੇ ਤੁਰਿਆ ਜਾਂਦਾ ਇੱਕ ਦਰਖਤ ਦੇ ਥੱਲੇ ਖੜੋ ਜਾਂਦਾ ਉਹ ਦਰਖਤ ਦੇ ਥੱਲੇ ਖੜੋ ਕੇ ਉਹ ਅਕਾਲ ਪੁਰਖ ਦੇ ਅੱਗੇ ਇੱਕ ਪ੍ਰੇਅਰ ਕਰਦਾ ਹੈ ਉਹ ਪ੍ਰੇਅਰ ਦੇ ਵਿੱਚ ਕੀ ਲਫ਼ਜ਼ ਕਹਿੰਦਾ ਹੈ ਉਹ ਕਹਿੰਦਾ ਹੈ ਹੇ ਉਸਾਈਆਂ ਦਾ ਉਸਾਈਆਂ ਦੇ ਮੁਤਾਬਕ ਹੁੰਦਾ ਹੇ ਰੱਬ ਕਹਿੰਦਾ ਮੈਂ ਬਹੁਤ ਖidmat ਕੀਤੀ ਬਾਦਸ਼ਾਹ ਦੀ ਸਿਰਫ ਇਸ ਲਈ ਕਿ ਉਸਨੇ ਮੈਨੂੰ ਅਹੁਦਾ ਦਿੱਤਾ ਪਰ ਮੈਂ ਸਿਧਾਂਤ ਦੀ অবਹੇਲ ਨਾ ਕੀਤੀ ਸਿਧਾਂਤ ਦੀ ਉਲੰਘਣਾ ਨਾ ਕੀਤੀ ਉਸੇ ਬਾਦਸ਼ਾਹ ਨੇ ਅੱਜ ਮੇਰੀ ਹਾਲਤ ਪਤਲੀ ਕਰ ਦਿੱਤੀ ਪਰ ਕਹਿੰਦਾ ਹੈ हे ਅਕਾਲ ਪੁਰਖ हे ਰੱਬ ਮੈਨੂੰ ਯਕੀਨ ਹੈ ਜਿੰਨੀ ਮੈਂ ਬਾਦਸ਼ਾਹ ਦੀ ਖਿਦਮਤ ਕੀਤੀ ਹੈ ਜੇ ਕਿਤੇ ਉਹਦਾ ਸੌਵਾਂ ਹਿੱਸਾ ਵੀ ਮੈਂ ਤੇਰੀ ਖਿਦਮਤ ਕੀਤੀ ਹੁੰਦੀ ਸិន ਹੁੰਦੀ ਨਾ ਉਸ ਅਹੁਦੇ ਤੇ ਰਹਿ ਕੇ ਤੇ ਮੇਰੀ ਇਹ ਹਾਲਤ ਤੂੰ ਨਹੀਂ ਸੀ ਹੁਣ ਦੇਣੀ ਮੈਨੂੰ ਨੰਗਾ ਨਹੀਂ ਸੀ ਕਰਨਾ ਤੂੰ ਸਿਧਾਂਤ ਦੀ ਰਾਖੀ ਪਰੰਪਰਾਵਾਂ ਦੀ ਰਾਖੀ ਮਰਿਆਦਾਵਾਂ ਦੀ ਰਾਖੀ ਕਰਨ ਵਾਸਤੇ ਕਈ ਵਾਰੀ ਨੰਗੇ ਵੀ ਹੋਣਾ ਪੈਂਦਾ ਹੈ ਪਰ ਜਿਹੜੇ ਸਹਿ ਲੈਂਦੇ ਨੇ ਸਿਧਾਂਤ ਬਚਾ ਲੈਂਦੇ ਨੇ ਪਰੰਪਰਾਵਾਂ ਬਚਾ ਲੈਂਦੇ ਨੇ ਇੰਸਟੀਟਿਊਸ਼ਨ ਬਚਾ ਲੈਂਦੇ ਨੇ ਉਹ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੋ ਜਾਂਦੇ ਨੇ ਗੱਲ ਸਿਧਾਂਤ ਦੀ ਹੈ ਮੌਜੂਦਾ ਆਕਾਲੀ ਲੀਡਰਸ਼ਿਪ ਨਾਲ ਮੇਰਾ ਕੋਈ ਵਿਰੋਧ ਨਹੀਂ ਹੈ ਮੇਰਾ ਬੜਾ ਪਿਆਰ ਸੇ ਬੜਾ ਸਨੇਹੀ ਪਰ ਜਦੋਂ ਸਿਧਾਂਤ ਦੀ ਗੱਲ ਆ ਗਈ ਜਦੋਂ ਪਰੰਪਰਾ ਦੀ ਗੱਲ ਆ ਗਈ ਜਦੋਂ ਮर्यादा ਦੀ ਗੱਲ ਆ ਗਈ ਉਦੋਂ ਨਹੀਂ ਕਰ ਸਕੇ ਅਸੀਂ ਸਮਝੌਤਾ ਬਸ ਤੇ ਪ੍ਰਭਾਵੀ ਨਹੀਂ ਹੈ ਕਿਉਂ ਕਿ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਸੰਗਤ ਦਾ ਸਾਥ ਮਿਲਿਆ ਤੇ ਲੱਖ ਜਤਨ ਹੋਏ ਨੰਗਾ ਕਰਨ ਦੇ ਲੇਕਿਨ ਨੰਗਾ ਨਹੀਂ ਹੋ ਸਕਿਆ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਪਰਮੇਸ਼ਵਰ ਦੀ ਬਖਸ਼ਿਸ਼ ਹੈ ਸੰਗਤ ਦੇ ਸਾਥ ਤੇ ਸੰਗਤ ਦੇ ਪਿਆਰ ਦੀ ਬਦੌਲਤ ਹੈ ਸੋ ਚਾਹੇ ਇੰਸਟੀਟਿਊਸ਼ਨ ਇਹ ਗੁਰਦੁਆਰਾ ਹੈ ਜਿੱਥੇ ਅਸੀਂ ਬੈਠੇ ਆਂ ਤੇ ਚਾਹੇ ਇੰਸਟੀਟਿਊਸ਼ਨ ਸ੍ਰੀ ਅਕਾਲ ਤਖਤ ਸਾਹਿਬ ਹੈ ਬੰਦੇ ਆਉਂਦੇ ਰਹਿਣਗੇ ਜਾਂਦੇ ਰਹਿਣਗੇ ਵਿਅਕਤੀ ਆਉਂਦੇ ਰਹਿੰਦੇ ਨੇ ਜਾਂਦੇ ਰਹਿਣਗੇ ਜਥੇਦਾਰ ਆਉਂਦੇ ਰਹੇ ਆ ਜਾਂਦੇ ਰਹੇ ਆ ਅਸੀਂ ਵੀ ਆਏ ਗਏ ਚਲੇ ਗਏ ਪਰਬੰਧਕ ਜਿਹੜੇ ਨੇ ਉਹ ਵੀ ਬਦਲਦੇ ਰਹਿਣਗੇ ਸਿਧਾਂਤ ਕਦੇ ਬਦਲਿਆ ਨਹੀਂ ਕਰਦੇ ਪਰੰਪਰਾਵਾਂ ਮਰਿਆਦਾਵਾਂ ਕਦੇ ਬਦਲਿਆ ਨਹੀਂ ਕਰਦੀਆਂ ਇਸ ਕਰਕੇ ਅੱਜ ਜ਼ਰੂਰਤ ਹੈ ਕਿ ਅਸੀਂ ਸਿਧਾਂਤ ਨਾ ਖੜੀਏ ਪਰੰਪਰਾ ਨਾ ਖੜੀਏ ਮਰਿਆਦਾ ਨਾ ਖੜੀਏ ਜੇ ਸਾਨੂੰ ਚੂਜ਼ ਕਰਨਾ ਪੈਂਦਾ ਹੈ ਨਾ ਕਿ ਵਿਅਕਤੀ ਜਾਂ ਸਿਧਾਂਤ ਤੇ ਫਿਰ ਸਿਧਾਂਤ ਨੂੰ ਚੁਣ ਲਈਏ ਸਾਡੀਆਂ ਨਸਲਾਂ ਬੱਜਣਗੀਆਂ ਜੇ ਅਸੀਂ ਵਿਅਕਤੀ ਚੁਣ ਲਏ ਅਸੀਂ ਤਾਂ ਸ਼ਾਨਦਾਰ ਜ਼ਿੰਦਗੀ ਜਿਉਂ ਜਾਗੇ ਪਰ ਸਾਡੀਆਂ نسلਾਂ ਵਾਸਤੇ ਪ੍ਰੋਬਲਮ ਖੜੀ ਹੋ ਜਾਣੀ ਹੈ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਨਾਂ ਲੈਣ ਲੱਗਾ ਤੇ ਸਮਾਂ ਲੱਗ ਜਾਣਾ ਕਿਉਂਕਿ ਸਾਰੇ ਜਿੰਨੇ ਵੀ ਇੱਥੇ ਪ੍ਰਬੰਧਕ ਹੈ ਬੜਾ ਸੁਨੇਹ ਰਿਆ ਇਹਨਾਂ ਨਾਲ ਇਹਨਾਂ ਕੋਲ ਰਹੇ ਆ ਇਸ ਗੁਰਦਰਾ ਸਾਹਿਬ ਤੋਂ ਮੈਂ ਪਹਿਲਾਂ ਵੀ ਦੱਸਿਆ ਕਿ ਇਨਵੀਟੇਸ਼ਨ ਤੇ ਮੈਨੂੰ ਇੱਥੇ ਵੀਜ਼ਾ ਮਿਲਿਆ ਸੀ ਤੇ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜਿੱਥੇ ਆਪ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ ਉੱਥੇ ਮੈਂ ਇਹਨਾਂ ਸਾਰਿਆਂ ਦਾ ਹੀ ਜਿਹੜੇ ਮੇਰੇ ਨਾਲ ਖੜੇ ਆ ਇਹ ਸਟੇਜ ਤੇ ਨਹੀਂ ਖੜੇ ਨਾਲ ਮੈਨੂੰ ਮਹਿਸੂਸ ਹੋ ਰੇ ਮੈਨੂੰ ਜ਼ਿੰਦਗੀ ਚ ਖੜੇ ਨਾਲ ਮਹਿਸੂਸ ਹੋ ਰਿਹਾ ਹੈ ਮੇਰੀ ਜ਼ਿੰਦਗੀ ਚ ਖੜੇ ਹੈ ਸਭ ਔਰ ਮੈਂ ਇਹ ਵੀ ਮੰਨਦਾ ਕਿ ਇਹ ਹਰਬ੍ਰੀਤ ਸਿੰਘ ਨਾਲ ਨਹੀਂ ਖੜੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਖੜੇ ਹੈ ਜਿਹੜੇ ਖੜੇ ਦਿਸਦੇ ਆ ਨਾ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਨਾਲ ਖੜੇ ਹੈ ਔਰ ਇਹਨਾਂ ਦਾ ਖੜਾ ਬਣਨਾ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿਉਂਕਿ ਹੁਣ ਬਰਜ਼ੀਨੀਆਂ ਜਾਣਾ ਹੈ ਫਿਰ ਸ਼ਾਮ ਨੂੰ 8:30 ਵਜੇ ਫਲਾਈਟ ਹੈ ਮੇਰੀ ਕਿਸੇ ਹੋਰ ਸ਼ਹਿਰ ਲਈ ਇਸ ਕਰਕੇ ਇਹਨੇ ਸ਼ਬਦ ਦਾਸ ਦੇ ਪਰਵਾਨ ਕਰਨੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੁਗ ਜੁਗ ਅਟਲ ਲੋਕ ਪਰਲੋਕ ਦੇ ਰਾਖੇ ਜਗਰ ਸ਼ਤਰ ਤਖਤ ਦੇ ਮਾਲਕ धन धन साहब श्री गुरु ग्रंथ साहब सच्चे पातशाह जी दावन पवित्र हजूरी च दुड़ बैठी सात संगत जी सब तो पहलों फतेह प्रवान करो वागुरु जी का खालसा वाहेगुरू जी की फतेह बाबा मखन शाह जी लुबाणा सिख सेंटर गुरद्वारा साहब विखे आप हाजरियां भर रहे हैं इस ਸਥਾਨ ਦੇ ਨਾਲ ਇਸ ਕਰਕੇ ਵੀ ਸਨੇਹ ਹੈ ਕਿ ਸਭ ਤੋਂ ਪਹਿਲਾ ਇਨਵੀਟੇਸ਼ਨ 2018 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਵੱਲੋਂ ਮੈਨੂੰ ਗਿਆ ਸੀ ਔਰ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਸ਼ੁੱਕਰਵਾਰ ਨੂੰ ਮੈਨੂੰ ਇਨਵੀਟੇਸ਼ਨ ਲੈਟਰ ਗਿਆ ਸੀ ਸ਼ਨੀਵਾਰ ਮੈਂ ਅਪਲਾਈ ਕੀਤਾ ਸੀ ਇਸ ਸੋਮਵਾਰ 10 ਮਿੰਟਾਂ ਚ ਮੈਨੂੰ ਵੀਜ਼ਾ ਹੋ ਗਿਆ ਸੀ ਉਸੇ ਦਿਨ ਫਿੰਗਰ ਉਸੇ ਦਿਨ ਇੰਟਰਵਿਊ ਹੋ ਗਈ ਸੀ 4 ਦਿਨਾਂ ਦੇ ਵਿੱਚ ਹੀ ਮੈਨੂੰ ਅਮਰੀਕਨ ਐਬੈਂਸੀ ਨੇ ਵੀਜ਼ਾ ਦਿੱਤਾ ਸੀ ਉਸ ਗੁਰਦਾਰਾ ਸਾਹਿਬ ਦੇ ਇਨਵੀਟੇਸ਼ਨ ਦੇ ਉੱਤੇ ਇਸ ਕਰਕੇ ਜਦੋਂ ਇੱਥੇ ਆਈ ਦਾ ਤੇ ਆਪਣਾ ਪੰਜਾ ਲੱਗਦਾ ਅੱਜ ਅਸੀਂ ਬੈਠੇ ਆਂ ਇੱਕ ਇੰਸਟੀਟਿਊਸ਼ਨ ਹੁੰਦਾ ਜਿਹਨੂੰ ਕਹਿੰਦੇ ਆ ਸੰਸਥਾ ਕਿਸੇ ਵੀ ਧਰਮ ਦੇ ਕਿਸੇ ਵੀ ਫਲਸਫੇ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਇੰਸਟੀਟਿਊਸ਼ਨ ਦਾ ਬਹੁਤ ਵੱਡਾ ਰੋਲ ਹੁੰਦਾ ਹੈ ਜਦੋਂ ਅਸੀਂ ਦੂਸਰੇ ਧਰਮਾਂ ਨੂੰ ਪੜ੍ਹਦੇ ਆ ਤੇ ਉਸ ਧਰਮ ਦੇ ਬਾਨੀਆਂ ਨੇ ਇੰਸਟੀਟਿਊਸ਼ਨ ਨਹੀਂ ਸੀ ਬਣਾਏ ਕੇਵਲ ਸਿਧਾਂਤ ਸਥਾਪਿਤ ਕੀਤੇ ਸੀ ਚਾਹੇ ਉਹ حضرت ਮੁਹੰਮਦ ਸਾਹਿਬ ਸਨ ਚਾਹੇ ਉਹ ਯਿਸੂ ਮਸੀਹ ਸਨ ਚਾਹੇ ਉਹ ਸਨਾਤਨ ਮਤ ਦੇ ਦੇਵੀ ਦੇਵਤੇ ਯਾ ਇਬਰਾਹਿਮ ਜੀ ਸਨ ਯਾ موسی ਜੀ ਸਨ ਉਹਨਾਂ ਦੇ ਪਰਉਪਕਾਰਾਂ ਨੇ ਕਿਸੇ ਨੇ 100 ਸਾਲ ਬਾਅਦ ਕਿਸੇ ਨੇ 200 ਸਾਲ ਬਾਅਦ ਕਿਸੇ ਨੇ 300 ਸਾਲ ਬਾਅਦ ਇੰਸਟੀਟਿਊਸ਼ਨ ਸਥਾਪਿਤ ਕੀਤੇ ਜਦੋਂ ਉਹਨਾਂ ਨੂੰ ਮਹਿਸੂਸ ਹੋਇਆ ਕਿ ਸਾਡੇ ਬਾਨੀਆਂ ਦਾ ਪੈਗਾਮ ਜਿਹੜਾ ਹੈ ਦੁਨੀਆ 'ਚ ਫੈਲਣਾ ਚਾਹੀਦਾ ਹੈ ਉਹਨਾਂ ਨੇ ਇੰਸਟੀਟਿਊਸ਼ਨਸ ਬਣਾਏ ਸੰਸਥਾਵਾਂ ਬਣਾਈਆਂ ਸਾਡੇ ਗੁਰੂ ਸਾਹਿਬਾਨ ਨੇ ਵੀ ਆਪਣੀ ਹਯਾਤੀ 'ਚ ਸਾਨੂੰ ਸੰਸਥਾਵਾਂ ਬਣਾ ਕੇ ਦਿੱਤੀਆਂ ਇਹ ਸਾਡੀ ਖੁਸ਼ਕਿਸਮਤੀ ਹੈ ਬਾਕੀ ਧਰਮਾਂ ਦੇ ਅੰਦਰ ਉਹਨਾਂ ਦੀ ਬਾਨੀਆਂ ਨੇ ਇੰਸਟੀਟਿਊਸ਼ਨਸ ਨਹੀਂ ਬਣਾਏ ਉਹਨਾਂ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਫਾਲੋਅਰਸ ਸੀ ਉਹਨਾਂ ਨੇ ਬਣਾਏ ਪਰ ਸਾਡੇ ਗੁਰੂ ਸਾਹਿਬਾਨ ਨੇ ਬਣਾ ਕੇ ਦਿੱਤੇ ਇੰਸਟੀਟਿਊਸ਼ਨਸ ਗੁਰਦੁਆਰਾ ਇੱਕ ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਹੈ। ਸ੍ਰੀ ਅਕਾਲ ਤਖਤ ਸਾਹਿਬ ਇੱਕ ਗੁਰੂ ਹਰਗੋਬਿੰਦ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨਸ ਹੈ। ਲੰਗਰ, ਪੰਗਤ, ਸੰਗਤ ਇਹ ਸਾਰੇ ਜਿਹੜੇ ਇੰਸਟੀਟਿਊਸ਼ਨਸ ਹੈ ਇਹ ਗੁਰੂ ਸਾਹਿਬ ਨੇ ਸਾਨੂੰ ਦਿੱਤੇ। ਤੇ ਕੁਝ ਇੰਸਟੀਟਿਊਸ਼ਨਸ ਅਸੀਂ ਆਪ ਬਣਾਏ ਆ ਜਾਂ ਸਾਡੇ ਬਜ਼ੁਰਗਾਂ ਨੇ ਬਣਾਏ ਆ। ਜਿਹਦੇ ਵਿੱਚ ਸਿੰਘ ਸਭਾ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ। ਯਹੋਰ ਸਾਡੀਆਂ ਜਿਹੜੀਆਂ ਜਥੇਬੰਦੀਆਂ ਸੰਸਥਾਵਾਂ ਹੋ ਗਈਆਂ ਚਾਹੇ ਗੁਰੂ ਸਾਹਿਬਾਨ ਦੇ ਬਣਾਏ ਇੰਸਟੀਟਿਊਸ਼ਨਸ ਹੈ ਚਾਹੇ ਸਾਡੇ ਬਜ਼ੁਰਗਾਂ ਦੇ ਬਣਾਏ ਇੰਸਟੀਟਿਊਸ਼ਨਸ ਹੈ ਦੋਨੇ ਹੀ ਸਾਡੇ ਫਲਸਫੇ ਦੇ ਪ੍ਰਚਾਰ ਤੇ ਪ੍ਰਸਾਰ ਦੇ ਲਈ ਬੈਟਰ ਹੈ ਸਹਾਈ ਹੋਏ ਹੈ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਜਿੱਥੇ ਅਸੀਂ ਬੈਠੇ ਇਹ ਵੀ ਇੱਕ ਇੰਸਟੀਟਿਊਸ਼ਨਸ ਹੈ ਇਹ ਬਿਲਡਿੰਗ ਗੁਰਦੁਆਰਾ ਨਹੀਂ ਹੈ ਜੇ ਬਿਲਡਿੰਗ ਗੁਰਦੁਆਰਾ ਹੁੰਦੀ ਤੇ ਬਿਲਡਿੰਗਾਂ ਤਾਂ ਇੱਥੇ ਬਹੁਤ ਐ ਸਟ੍ਰੀਟ ਦੇ ਉੱਤੇ ਇਹ ਬਿਲਡਿੰਗ ਇਸ ਕਰਕੇ ਗੁਰਦੁਆਰਾ ਹੈ ਕਿਉਂਕਿ ਇੱਥੇ ਇੱਕ ਸਿਧਾਂਤ ਸਥਾਪਿਤ ਹੈ ਇੱਕ ਪਰੰਪਰਾ ਸਥਾਪਿਤ ਹੈ ਇੱਕ ਮਰਿਆਦਾ ਸਥਾਪਿਤ ਹੈ ਸਿਧਾਂਤ ਪਰੰਪਰਾ ਮਰਿਆਦਾ ਇਹ ਇਸ ਬਿਲਡਿੰਗ ਨੂੰ ਇੱਕ ਇੰਸਟੀਟਿਊਸ਼ਨਸ ਬਣਾਉਂਦੇ ਨੇ ਸਿਕ ਇੰਸਟੀਟਿਊਸ਼ਨਸ ਬਣਾਉਂਦੇ ਨੇ ਤੇ ਜੇ ਉੱਥੋਂ ਸੀ ਸਿਧਾਂਤ ਚੱਕ ਲਈਏ ਯਾਂ ਪਰੰਪਰਾ ਯਾਂ ਮਰਿਆਦਾ ਟੇਕੀ ਬਣ ਜੂਗਾ ਕੁਝ ਵੀ ਨਹੀਂ ਤਾਂ ਜਿਹੜੀ ਮੈਨੇਜਮੈਂਟ ਹੈ ਉਹਦੀ ਇਹ ਜ਼ਿੰਮੇਵਾਰੀ ਹੈ ਕਿ ਇਸ ਇੰਸਟੀਚਿਊਸ਼ਨਸ ਦੇ ਵਿੱਚ ਸਿਧਾਂਤ ਪਰੰਪਰਾ ਮਰਿਆਦਾ ਇਹ ਕਾਇਮ ਰਹੇ ਤੇ ਜਿੰਨਾ ਚਿਰ ਮੈਨੇਜਮੈਂਟ ਸਿਧਾਂਤ ਪਰੰਪਰਾ ਤੇ ਮਰਿਆਦਾ ਨੂੰ ਬਰਕਰਾਰ ਰੱਖਦੀ ਹੈ ਉਹ ਇੰਸਟੀਚਿਊਸ਼ਨਸ ਬਲੰਦੀਆਂ ਛੋਂਦਾ ਤੇ ਜਦੋਂ ਸਿਧਾਂਤ ਪਰੰਪਰਾ ਮਰਿਆਦਾਵਾਂ ਕਿਰਨੀਆਂ ਸ਼ੁਰੂ ਹੋ ਜਾਂਦੀਆਂ ਉਦੋਂ ਇੰਸਟੀਟਿਊਸ਼ਨਸ ਦੇ ਵਿੱਚ ਨਿਵਾਨ ਆ ਜਾਂਦੀ ਹੈ ਔਰ ਕਈ ਵਾਰੀ ਇੰਸਟੀਟਿਊਸ਼ਨਸ ਖਤਮ ਹੋ ਜਾਂਦਾ ਹਾਂ ਗੁਰੂ ਸਾਹਿਬ ਦਾ ਬਣਾਇਆ ਇੰਸਟੀਟਿਊਸ਼ਨ